ਕਰਨੀ। ਆਪ ਦੀ ਤਨਖਾਹ ਦੇ ਵਿੱਚੋਂ ਤੋਲ ਤੋਲ ਕੇ ਦਿੱਤਾ, ਪਤਾ ਇਕੱਠਾ ਕਰਕੇ ਕਿੱਥੇ ਲੈ ਜਾਣਾ। ਤੇ ਜਿਹੜਾ ਰਾਜ ਗੁਰੂ ਨਾਨਕ ਨੇ ਸਥਾਪਿਤ ਕੀਤਾ, ਰਾਵਣ ਦਾ ਰਾਜ ਤਾਂ ਗਿਆ। ਸਤਿਗੁਰੂ ਆਖਦੇ ਨੇ ਰਾਮ ਜੀ ਦਾ ਰਾਜ ਵੀ ਗਿਆ ਤੇ ਰਾਮ ਜੀ ਵੀ ਗਏ, ਗਏ ਗੁਰੂ ਨਾਨਕ ਸਾਹਿਬ ਵੀ ਨੇ, ਪਰ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦਾ, ਐਸਾ ਰਾਜ ਚਲਾ ਕੇ ਚਲੇ ਗਏ ਨੇ। ਅੱਜ ਤੱਕ ਗੁਰੂ ਨਾਨਕ ਦੇ ਨਾਮ ਦੇ ਉੱਪਰ ਸਾਰੀ ਦੁਨੀਆ 'ਚ ਲੰਗਰ ਚੱਲ ਰਹੀ ਹੈ। ਆਹ ਕਿਰਤ ਕਮਾ ਕੇ ਗਏ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ। ਸਰੀਰਕ ਮੌਤ ਦੇ ਕੋਲੋਂ ਤਾਂ ਨਹੀਂ ਬਚ ਸਕਦੇ, ਇਹ ਭਾਵੇਂ ਕਦੇ ਕਿਸੇ ਤੇ ਆਵੇ ਕਦੇ ਕਿਸੇ ਤੇ ਆਵੇ, ਇਹ ਆ ਕੇ ਰਹਿਣੀ ਹੈ। ਔਰ ਇਹਦਾ ਕੋਈ ਨਿਰਧਾਰਤ ਸਮਾਂ ਨਹੀਂ ਹੈ ਵੀ ਅੱਸੀਆਂ ਤੋਂ ਬਾਅਦ ਹੀ ਆਏਗੀ ਕਿ ਸੱਠਾਂ ਤੋਂ ਬਾਅਦ ਆਏਗੀ। ਸੋ ਇੰਨਾ ਕੁ ਤਾਂ ਆਪਦੀ ਤਿਆਰੀ ਕਰਕੇ ਰੱਖੋ, ਜਿੱਡੇ ਮਰਜ਼ੀ ਫੋਨਾਂ ਨੂੰ ਪਾਸਵਰਡ ਲਾ ਕੇ ਆਪਦਾ ਡਾਟਾ ਸੰਭਾਲ ਕੇ ਰੱਖ ਲਓ, ਪਟਾਕਾ ਪੈਣ ਲੱਗਿਆ ਨਹੀਂ ਪਤਾ ਲੱਗਣਾ, ਉਹ ਮੁੜ ਕੇ ਕਿਸੇ ਤੋਂ ਨਹੀਂ ਖੁੱਲ੍ਹਣਾ। ਇੰਸ਼ੋਰੈਂਸਾਂ ਕਰਾਈਆਂ ਨੇ, ਨੋਮੀਨੀ ਪਤਾ ਹੀ ਨਹੀਂ ਕੋਈ ਰੱਖਿਆ ਕਿ ਨਹੀਂ ਰੱਖਿਆ, ਉਹ ਬੈਂਕਾਂ ਨੂੰ ਜਾ ਕੇ ਪੁੱਛ।